ਸੋ ਨਿਹਾਲ, ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸਮੂਹ ਨਗਰ ਨਿਵਾਸੀ ਜਿਹੜੇ ਢਿੱਲਵਾਂ ਤੋਂ ਨਡਾਲਾ ਦੇ ਵਿੱਚ ਪਿੰਡ ਜਾਂਦੇ ਨੇ, ਉੱਥੋਂ ਜਿਹੜੇ ਆਪਣੇ ਕਿਸਾਨ ਆਗੂ ਨੇ, ਲੋਕਲ ਬੋਡੀ ਲੋਕ ਨੇ, ਉਹ ਇਕੱਠੇ ਹੋਏ ਨੇ। ਇੱਕ ਵੀਡੀਓ ਵਾਇਰਲ ਹੋਈ ਸੀ ਇਸ ਸੜਕ ਸੰਬੰਧੀ, ਜਿਹਦੇ ਵਿੱਚ ਇਹ ਦਿਖਾਇਆ ਜਾ ਰਿਹਾ ਸੀ ਵੀ ਜਿਹੜੀ ਸੜਕ ਦੇ ਮੈਜ਼ਰਮੈਂਟ ਨੂੰ ਇਗਨੋਰ ਕਰਕੇ ਉੱਥੇ ਮਿੱਟੀ ਦੇ ਵਿੱਚ ਜਿਹੜੀ ਉਹ ਬਜਰੀ ਲੋਕ ਉੱਦਾਂ ਹੀ ਸੁੱਟੀ ਜਾ ਰਹੀ ਹੈ। ਉਹਦੇ ਸੰਬੰਧੀ ਦੇਖੋ, ਜਿਹੜੇ ਨਗਰ ਨਿਵਾਸੀ ਉਹਨਾਂ ਦੇ ਮਨ 'ਚ ਬਹੁਤ ਜ਼ਿਆਦਾ ਰੋਸ ਪਾਇਆ ਜਾ ਰਿਹਾ ਸੀ। ਸੋ ਸਾਰੇ ਆਪਣੇ ਵੀਰ ਸਿਆਣੇ ਨੇ, ਐਜੂਕੇਟਡ ਨੇ, ਇਸ ਕਰਕੇ ਅੱਜ ਅਸੀਂ ਇੱਥੇ ਨਿਰੀਖਣ ਕੀਤਾ ਤੇ ਸੜਕ ਦੇ ਅਧਿਕਾਰੀਆਂ ਨਾਲ ਗੱਲ ਕੀਤੀ ਹੈ। ਉਹਨਾਂ ਨੇ ਅੱਗੋਂ ਜੇਈ ਸਾਹਿਬ ਦਾ ਨੰਬਰ ਦਿੱਤਾ, ਉਹਨਾਂ ਨਾਲ ਸਾਡੀ ਕੰਟੀਨਿਊ ਜਿਹੜੀ ਗੱਲਬਾਤ ਹੋਈ ਹੈ ਤੇ ਉਹਨਾਂ ਨੇ ਸਾਨੂੰ ਇਹ ਗੱਲ ਅਸ਼ੋਰ ਕੀਤੀ ਹੈ ਵੀ ਪੰਜ ਸਾਲ ਤੱਕ ਇਸ ਸੜਕ ਦੇ ਵਿੱਚ ਕੋਈ ਟੋਇਆ ਪੈ ਜੇ, ਕੋਈ ਡੈਮੇਜ ਹੋ ਜੇ, ਉਹ ਜਿਹੜੀ ਸਾਰੀ ਗਰੰਟੀ ਉਹ ਸਾਡੀ ਹੈ ਤੇ ਕਿਤੇ ਵੀ ਕਿਸੇ ਨੂੰ ਵੀ ਲੱਗਦਾ ਇਦਾਂ ਦਾ ਕੰਮ ਹੋ ਰਿਹਾ ਹੈ ਤੇ ਸਾਡੀ ਜ਼ਿੰਮੇਵਾਰੀ ਹੈ, ਤੁਸੀਂ ਸਾਨੂੰ ਦੱਸੋ, ਅਸੀਂ ਉਹਦੇ ਉੱਤੇ ਜਿਹੜੀ ਕਾਰਵਾਈ ਕਰਾਂਗੇ। ਪਰ ਉਹ ਕਹਿਣ ਦੇ ਵੀ ਅਸੀਂ ਕਿਹਾ ਵੀ ਉਹ ਕਿਉਂ ਵੀਡੀਓ ਦੇ ਵਿੱਚ ਜਿਹੜਾ ਉਹਨਾਂ ਨੇ ਬਜਰੀ ਪਾਈ ਹੈ, ਕਹਿੰਦੇ ਅਸੀਂ ਖੁਦ ਆ ਕੇ ਚਲੋ ਮੌਕੇ ਤੇ ਉਹਨੂੰ ਠੀਕ ਕਰਾਤਾ ਸੀ, ਜੋ ਵੀ ਜਿੱਥੇ ਪ੍ਰੋਬਲਮ ਹੈ ਪਿੱਛੇ ਵੀ ਆਪਾਂ ਬਣਾਈਏ, ਉਹ ਵੀ ਤੁਸੀਂ ਚੈੱਕ ਕਰ ਸਕਦੇ ਹੋ। ਪਰ ਅਸੀਂ ਤੁਹਾਡੇ ਮੀਡੀਆ ਥਰੂ ਇਹ ਬੇਨਤੀ ਕਰਦੇ ਹਾਂ ਵੀ ਦੇਖੋ, ਲੋਕਾਂ ਦਾ ਪੈਸਾ, ਲੋਕੀ ਟੈਕਸ ਤਾਰਦੇ ਨੇ, ਸਰਕਾਰਾਂ ਗਾਂਹ ਉਹਨੂੰ ਟੈਂਡਰਿੰਗ ਕਰ ਦਿੰਦੀਆਂ, ਉਸ ਤੋਂ ਅੱਗੇ ਜਿਹੜਾ ਸਾਰਾ ਕੰਮ ਠੇਕੇਦਾਰਾਂ ਦੇ ਹੱਥ 'ਚ ਚਲਾ ਜਾਂਦਾ। ਉਹਨਾਂ ਨੇ ਕੋਈ ਰੋਹਿਤ ਅਗਰਵਾਲ, ਕੋਈ ਦਿਆਲਪੁਰ ਤੋਂ ਇਹਦਾ ਕੰਸਟਰਕਸ਼ਨ ਦਾ ਓਨਰ ਦੱਸਿਆ ਵੀ ਉਹਦੇ ਹੱਥ ਜਿਹੜਾ ਠੇਕਾ, ਤੇ ਅਸੀਂ ਉਸ ਠੇਕੇਦਾਰ ਨੂੰ ਅਪੀਲ ਕਰਦੇ ਹਾਂ ਵੀ ਭਾਈ ਸਾਹਿਬ ਦੇਖੋ, ਇੱਥੇ ਸਾਡੇ ਰਿਸ਼ਤੇਦਾਰਾਂ ਵੀ ਲੰਘਣਾ, ਆਮ ਪਬਲਿਕ ਨੇ ਵੀ ਲੰਘਣਾ, ਤੇ ਇਹ ਨਾ ਹੋਏ ਵੀ ਸਾਨੂੰ ਇਹੋ ਜਿਹਾ ਘਟੀਆ ਮਟੀਰੀਅਲ ਜਾਂ ਕੋਈ ਉੱਦਾਂ ਦਾ ਕੰਮ ਹੋਏ ਵੀ ਇੱਥੇ ਲਾਮੇ ਦਾ ਕੰਮ ਆਵੇ। ਅਸੀਂ ਜੇਈ ਸਾਹਿਬ ਨਾਲ ਗੱਲ ਕੀਤੀ ਹੈ, ਅਸੀਂ ਇਹਦਾ ਜਿਹੜਾ ਸੈਂਪਲਿੰਗ ਉਹ ਕਰਵਾ ਕੇ ਜੇ ਪਾਸ ਹੋਈ ਤੇ ਸਾਰੇ ਪਿੰਡਾਂ ਦੀ ਸਹਿਮਤੀ ਲੈ ਕੇ ਤਾਂ ਉਹਦੇ ਉੱਤੇ ਤੁਹਾਨੂੰ ਜਿਹੜੇ ਪੈਸੇ ਉਹ ਇਸ਼ੂ ਹੋਣ ਦੇਣੇ ਨੇ, ਨਹੀਂ ਤੇ ਅਸੀਂ ਇਹਦੇ ਉੱਪਰ ਸੰਘਰਸ਼ ਲੜਾਂਗੇ, ਇਹਦੇ ਉੱਤੇ ਬ੍ਰੇਕ ਲਾਵਾਂਗੇ। ਕਿਉਂਕਿ ਹੁਣ ਤੱਕ ਜਿੰਨੀਆਂ ਵੀ ਸੜਕਾਂ ਬਣਦੀਆਂ ਆਈਆਂ ਉਹਦੇ ਉੱਤੇ ਬੱਜਰੀਆਂ ਦਾ ਪੂਰੀ ਤਰ੍ਹਾਂ ਖਿਲਾਰਾ ਪੈ ਜਾਂਦਾ ਤੇ ਬਾਅਦ ਦੇ ਵਿੱਚ ਇਹੀ ਚੀਜ਼ਾਂ ਫਿਰ ਸਰਕਾਰਾਂ ਖਿਲਾਫ ਨਾਅਰੇਬਾਜ਼ੀਆਂ, ਡੀਸੀ ਦਫ਼ਤਰਾਂ ਦੇ ਧਰਨੇ ਜਿਹੜੇ ਉਹ ਦਿੱਤੇ ਜਾਂਦੇ ਨੇ ਤੇ ਲੋਕ ਪਰੇਸ਼ਾਨ ਹੁੰਦੇ ਨੇ। ਸੋ ਇਸ ਕਰਕੇ ਅੱਜ ਅਸੀਂ ਠੇਕੇਦਾਰ ਨੂੰ ਡਾਇਰੈਕਟ ਅਪੀਲ ਕਰਦੇ ਹਾਂ ਵੀ ਇਹੋ ਜਿਹਾ ਜਿਹੜਾ ਮਾਹੌਲ ਇੱਥੇ ਨਾ ਖਰਾਬ ਹੋਵੇ, ਇੱਥੇ ਆ ਕੇ ਬਕਾਇਦਾ ਆਪ ਕੇਅਰ ਕੀਤੀ ਜਾਏ, ਕਿਉਂਕਿ ਲੋਕਾਂ ਨੇ ਦੇਖੋ ਲੱਖਾਂ ਰੁਪਏ ਖਰਚ ਕੇ ਜਿਹੜੀ ਉਹ ਇੱਕ ਆਪਣੀ ਕੋਈ ਗੱਡੀ ਜਾਂ ਕੋਈ ਵਹੀਕਲ ਰੱਖਿਆ ਹੁੰਦਾ, ਉੱਤੇ ਟੈਕਸ ਦਿੱਤਾ ਹੁੰਦਾ ਤੇ ਦੋ ਸੌ ਪਰਸੈਂਟ ਟੈਕਸ ਆਪਾਂ ਡੀਜ਼ਲ ਪੈਟਰੋਲ ਦੇ ਉੱਪਰ ਦਿੰਦੇ ਆ ਇਹਨਾਂ ਸੜਕਾਂ ਵਾਸਤੇ।
ਤੇ ਫਿਰ ਵੀ ਜੇ ਸਾਨੂੰ ਵਧੀਆ ਜਿਹੜੀ ਸਹੂਲਤ ਨਾ ਮਿਲੇ ਤਾਂ ਬੜੀ ਦੁੱਖ ਦੀ ਗੱਲ ਹੈ। ਸੋ ਇਸ ਜਿਹੜਾ ਰੋਡ ਦਾ ਪੀ ਡਬਲਯੂ ਡੀ ਦਾ ਐਕਟ, ਉਹਨੂੰ ਫੋਲੋ ਕੀਤਾ ਜਾਏ ਤੇ ਇਹਦੀ ਜਿਹੜੀ ਟੈਂਡਰਿੰਗ ਦੀ ਕਾਪੀ, ਉਹਦੀ ਇੱਥੇ ਇੱਕ ਫੋਟੋ ਵੱਡੀ ਕਰਕੇ ਲਾਈ ਜਾਏ ਵੀ ਇਹਦੇ ਵਿੱਚ ਇੰਨਾ ਗਟਕਾ ਪੈਣਾ, ਬਾਰਾਂ ਕਿਲੋਮੀਟਰ ਦੀ ਸੜਕ ਬੰਨੀ ਹੈ, ਪੰਜ ਕਿਲੋਮੀਟਰ ਜਿਹੜੀ ਉਹ ਰਿਪੇਅਰ ਕਰਨੀ ਹੈ ਟੋਇਆਂ ਦੀ, ਉਹ ਜਿਹੜਾ ਸਾਰਾ ਕੁਝ ਇਹਦੇ ਉੱਤੇ ਜਿਹੜੀ ਨੋਮੀਨੇਸ਼ਨ ਹੋਣੀ ਚਾਹੀਦੀ ਹੈ ਤਾਂ ਜੋ ਲੋਕਾਂ ਨੂੰ ਇੱਥੇ ਪਤਾ ਲੱਗ ਸਕੇ। ਤੇ ਅਸੀਂ ਇਸੇ ਕਰਕੇ ਖੁਦ ਆਏ ਆ ਇੱਥੇ ਵੇਖਣ ਵਾਸਤੇ ਵੀ ਸੱਚਾਈ ਕੀ ਹੈ, ਤੇ ਸਾਨੂੰ ਰੋਡ ਏਜੰਸੀ ਵਾਲਿਆਂ ਨਾਲ ਗੱਲਬਾਤ ਹੋਈ ਹੈ। ਅਸੀਂ ਦੇਖੋ ਸਿੱਧਾ ਉਹਨੂੰ ਫੜਨਾ ਜਿਹੜੇ ਬੰਦੇ ਨੇ ਠੇਕਾ ਲਿਆ, ਤੇ ਅਸੀਂ ਇਹਦੇ ਵਿੱਚ ਗਵਰਨਮੈਂਟ ਨੂੰ ਵੀ ਪੰਜ ਮੈਂਬਰੀ ਕਮੇਟੀ ਭੇਜਾਂਗੇ ਵੀ ਇਹਦੇ ਜੇ ਕੋਈ ਸਾਨੂੰ ਇਨਲੀਗਲ ਕੰਮ ਲੱਗਦਾ ਵੀ ਉਹਦੇ ਉੱਤੇ ਐਕਸ਼ਨ ਲਿੱਤਾ ਜਾਏ, ਤਾਂ ਜੋ ਇਹ ਆਮ ਇੱਕ ਪਬਲਿਕ ਸੇਫਟੀ ਦਾ ਇਸ਼ੂ ਹੈ ਨਾ।